मैं क्या तू गवर्नमेंट देख ला जलाई जगह हाँ जी मैं क्या जलाई मैं क्या जलाई मैं क्या मैं क्या मैंने क्या जो कोई ऑर्डर होगा जो चाहते नहीं मैं नहीं तो नहीं गाँगा। नहीं गाँगा। तो नहीं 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 नह ਬੋਰ ਦੇ ਅਪਕੁਤਾਨੋ ਕੀ ਬਲੇ ਅਪਕੁਤਾਨੋ ਦਾ ਬੋਰ ਮੇਂ ਇਹ ਆ ਲੈ ਫੋਨ ਨਾ ਫੰਗਰ ਤੇ ਫੋਟ ਕਰ ਦੋ ਕਿ ਇੱਕ ਫੋਨ ਆ ਤੇ ਬਾਕੀ ਫੋਨ ਆਪਣੇ ਆਪਣਾ ਘਰ ਚ ਰੱਖ ਦੋ ਰੱਖੋ ਇਸ ਕੇ ਨਾਮ ਦਾ ਆਈਡੀ ਹੈ ਤੁਸੀਂ ਚਲਾ ਰਹੇ ਹੋ ਉਹ ਆ ਇਹ ਆਪਣੇ ਆਈਡੀ ਉਸ ਕਰਾਈ ਪੁਰਾਣੀ ਜਿਹੜਾ ਫੋਨ ਆ ਉਹ ਮਾਰਕੀ ਤੂ ਹੋਣੀ ਆ ਅੰਦਰ ਨਾਮ ਮਿਸਰਸੀਆ ਭਾਈ ਮੈਂ ਜੋ ਕਿ ਉਹ ਨਾਲ ਮੈਨੇਜਮੈਂਟ ਕਰਦਾ ਜੀ ਆਪਣਾ ਸ਼ੋਅ ਲਾਗਿਆ ਬਡਾਲਾ ਚੋਂ ਤੇ ਇਧਰੋਂ ਕਰੋੜਾਂਾਂ ਚ ਲੈਦੀ ਭਈ ਤੇ ਇਹ ਮੋਡਰਨੋਂ ਨਿਕਲਣ ਲੱਗੇ ਨੇ ਆਪਾਂ ਭਾਈ ਤੇ ਆਪ ਐਨ ਸਨ ਉੱਥੇ ਗੁੰਨਾ ਨੂੰ ਚੁੰਨੀ ਇਥੋਂ ਮਗਰ ਲੱਗੇ ਸਾਡੇ ਮੁੰਡੇ ਤਿੰਨੇ ਨੇ ਦੀ ਦਾਤ ਪੜੇ ਗਾ ਛੋਟੇ ਗਏ ਨਾਲੇ ਤਾਂ ਐਨ ਇਹ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਦੇ ਦਾਤ ਮਰਿਆ ਨਾਲੇ ਪਹਿਲਾ ਜੀ ਤੇ ਫਿਰ ਗੱਡੀ ਵਿੱਚ ਮਾਰੀ ਆਪਾਂ ਇਹਨਾਂ ਰੋਕਿਆ ਮਤਲਬ ਫੋਟ ਲਿਆ ਬਾਹਰ ਫੜੇ ਆ ਫਿਰ ਫੜੇ ਨੇ ਟੈਕ ਕਰ ਲਗੇ ਦੋ ਨੇ ਭੱਜ ਗਏ ਜੀ ਇੱਕ ਗੈਣਾ ਫੜਿਆ ਆਪਾਂ ਆ ਅੰਦਰ ਗਿਆ ਇਹਨਾਂ ਕੋ ਫੋਨ ਪਾੜੇ ਨਿਕਲੇ ਚੋਰੀ ਦੇ ਮਰਾਗੀ ਜੋਰੀ ਇਹ ਜੀ ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਗਏ ਫੜੇ ਗਏ ਦੋ ਇਹਨੇ ਭੱਜ ਗਏ ਆ ਇਹ ਤਰ੍ਹਾਂ ਨਹੀਂ ਰਣਕੀਏ ਦਬੇ ਸਨ ਸ਼ਿਭੂ ਦੇ ਬਾਈ ਗੱਡੀ ਕੌਣ ਕੌਣ ਸੀ ਬਾਜੀ ਗੱਡੀ ਇਹ ਹਸਬੈਂਡ ਬਾਈ ਦੀ ਜੋਤੀ ਸੀ ਤੇ ਨਾਲ ਆਦੇ ਹਸਬੈਂਡ ਸੀ ਸਮਾਨ ਜੀ ਹਾਂ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਨਹੀਂ ਹਾਂਜੀ ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ ਭਾਈ ਨਸ਼ਾ ਕੀਤਾ ਹੋਇਆ ਅੱਖਾਂ ਜੜੀਆਂ ਪਈਆਂ ਕੋਈ ਹੋਸ਼ ਨਹੀਂ ਉਹਨੂੰ ਫਸੀ ਜਾਂਦਾ ਉੱਤੇ ਬੈਠਾ ਹੋਇਆ ਜੀ ਪੁਲਿਸ ਨੂੰ ਮੌਕੇ ਤੇ ਸੱਦਦੇ ਆ ਸੀਗਾ ਹਾਂਜੀ ਸੱਦ ਲਿਆ ਸੀ ਅਗੇ ਜੀ ਵੀ ਮੌਕੇ ਤੇ ਆ ਗਿਆ ਮੈਂ ਕਿਹਾ ਤੂੰ ਗਵਰਨਮੈਂਟ ਦੇਖ ਲੈ ਜੱਲੇ ਜਗਾ ਹਾਂਜੀ ਮੈਂ ਕਿਹਾ ਜੇ ਪਲੇ ਘੇਰਿਆ ਤੇ ਜੇ ਨਾ ਕਿਹਾ ਨਹੀਂ ਮੈਂ ਕੋਈ ਜਾਣਾ कर कर तो ना का ले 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 यहां क्या मैं क्या जे कोई ऑर्डर प होगा तो चाक ले ना राजा पावड़ी वाला हां जी क्या आदा क्या आदा क्या आदा ओ सारा बहुत अतिरिक्त नो है और में अशुभ थाओं की भला या अशुभ सारा वो ਮੇਰਾ ਇਹ ਫੋਨ ਨਾ ਮੰਗਲ ਤੇ ਫੋਟੋ ਕਰਦਾ ਕਿ ਇੱਕ ਫੋਨ ਆ ਮੈਂ ਪਤਾ ਵੀ ਫੋਨ ਆਪਣੇ ਆਪਣਾ ਘਰ ਵਿੱਚੋਂ ਰੱਖਦਾ ਹਾਂ ਜਿਸਕੇ ਨਾਮ ਦਾ ਆਈਡੀ ਹੈ ਤਾਂ ਚਲਾ ਰਹੇ ਹਾਂ ਉਸ ਦਾ ਇਹ ਆ ਬਣਿਆ ਯਾਰ ਪੁਰਾਣੀ ਜਿਹੜਾ ਫੋਨ ਆ ਉਹ ਮਾਰਗੀ ਤੂ ਹੋਣੀ ਆ ਅੰਦਰ ਨਾਮ ਮਿਸਰਸੀਆ ਭਾਈ ਮੈਂ ਜੋ ਕਿ ਉਹਨਾਂ ਦਾ ਮੈਨੇਜਮੈਂਟ ਕਰਦਾ ਜੀ ਆਪਣਾ ਸ਼ੋਅ ਲਾਗਿਆ ਬਡਾਲਾ ਚੋਂ ਤੋਂ ਤੇ ਇਧਰੋਂ ਪ੍ਰੋਗਰਾਮ ਚ ਲੈਦੀ ਭਈ ਤੇ ਇਹ ਮੋਡਰਨੋਂ ਨਿਕਲਣ ਲੱਗੇ ਨੇ ਆਪਾਂ ਭਾਈ ਤੇ ਆਪ ਐਨ ਸਾਨੂੰ ਉੱਥੇ ਗੁੰਨਾ ਨੂੰ ਚੁੰਨੀ ਆ ਇਹ ਤੋਂ ਮਗਲ ਲੱਗੇ ਤਾਂ ਡੇਮਨ ਨੇ ਤਿੰਨੇ ਨੇ ਜੀ ਦਾਤ ਫੜੇ ਗੱਡੀ ਦੇ ਜਾਨਾਂ ਨੇ ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਦੇ ਦਾਤ ਮਾਰਿਆ ਨਾ ਕਹਿੰਦਾ ਜੀ ਤਾਂ ਫਿਰ ਗੱਡੀ ਵਿੱਚ ਮਾਰੀ ਆਪਾਂ ਇਹਨਾਂ ਰੁਕ ਗਏ ਮਤਲਬ ਫੋਟ ਗਏ ਬਾਜ ਫੜੇ ਆ ਫਿਰ ਫੜੇ ਨੇ ਅਟੈਕ ਕਰਨ ਲੱਗੇ ਦੋ ਨੇ ਭੱਜ ਗਏ ਜੀ ਇੱਕ ਕਹਿੰਦਾ ਫੜਿਆ ਆਪਾਂ ਆ ਅੰਦਰ ਵੀ ਇਹਨਾਂ ਕੋ ਫੋਨ ਪਾੜੇ ਨਿਕਲੇ ਚੋਰੀ ਦੇ ਮਰਾਗੀ ਚੋਰੀ ਆ ਜੀ ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਨੇ ਫੜੇ ਗਏ ਦੋ ਇਹਨੇ ਭੱਜ ਗਏ ਇੱਕ ਦਾ ਨਾਂ ਨਹੀਂ ਕਿਹਾ ਦੱਸਿਆ ਬਸ ਨਾ ਸ਼ਿਪੂ ਲੱਗਦਾ ਜੀ ਗੱਡੀ ਕੌਣ ਕੌਣ ਸੀ ਭਾਜੀ ਗੱਡੀ ਹਸਬੈਂਡ ਵਾਈਕਲ ਜੋ ਕਿ ਵੀ ਦੇਗੀ ਤੇ ਨਾਲ ਉਹਦੇ ਹਸਬੈਂਡ ਜੀ ਉਸਮਾਨ ਜੀ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਨਹੀਂ ਹਾਂਜੀ ਕੋਈ ਨਸ਼ਾ ਵਗੈਰਾ ਕੀਤਾ ਇਹਨਾਂ ਨੇ ਭਈ ਨਸ਼ਾ ਕੀਤਾ ਹੋਇਆ ਅੱਖਾਂ ਜੜੀਆਂ ਪਈਆਂ ਕੋਈ ਹੋਸ਼ ਨਹੀਂ ਉਹਨੂੰ ਫਸੀ ਜਾਂਦਾ ਉੱਤੇ ਬੈਠਾ ਹੋਇਆ ਜੀ ਪੁਲਿਸ ਨੂੰ ਮੌਕੇ ਤੇ ਸੱਦਦੇ ਆ ਸੀਗਾ ਹਾਂਜੀ ਸੱਦ ਲਿਆ ਸੀ ਅੱਗੇ ਜੀ ਵੀ ਮੌਕੇ ਤੇ ਆ ਗਏ